ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅਸੀਂ ਇਹ ਵੀਡੀਓ ਆ ਉਹ ਬਣਾ ਰਹੇ ਆ, ਉਹ ਇੱਕ ਖਾਸ ਮਕਸਦ ਆ ਜਿਹੜਾ ਉਹਨੂੰ ਸਾਹਮਣੇ ਰੱਖ ਕੇ ਵੀਡੀਓ ਬਣਾ ਰਹੇ ਆ। ਕਾਰਨ ਇਹ ਆ ਕਿ ਅ, ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਪਿੰਡ ਫੱਤੇਵਾਲਾ, ਇੱਥੇ ਜਿਹੜਾ ਵਾ ਉਹ ਪ੍ਰਸ਼ਾਸਨ ਵੱਲੋਂ ਜਿਹੜਾ ਕੈਂਪ ਆ ਉਹ ਆਰਗੇਨਾਈਜ਼ ਕੀਤਾ ਹੋਇਆ ਹੈ ਹੜ੍ਹ ਪੀੜਤਾਂ ਵਾਸਤੇ, ਤੇ ਇਸ ਦੇ ਨਾਲ ਹੀ ਸਕੂਲ ਵੱਲੋਂ, ਪ੍ਰਸ਼ਾਸਨ ਵੱਲੋਂ ਔਰ ਹੋਰ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜਾ ਵਾ ਉਹ ਸਾਡਾ ਸਹਿਯੋਗ ਕੀਤਾ ਜਾ ਰਿਹਾ ਹੈ। ਅਸੀਂ ਇੱਥੇ ਲੰਗਰ ਆ ਜਿਹੜਾ ਉਹ ਅਟੁੱਟ ਆ ਜਿਹੜਾ ਉਹ ਵਰਤਾ ਰਹੇ ਹਾਂ। ਇੱਕ ਕੋਈ ਚੈਨਲ ਆ ਪੰਜਾਬ ਆਨਲਾਈਨ ਕਰਕੇ, ਉਸ ਚੈਨਲ ਨੇ ਇਸ ਸਕੂਲ ਦੇ ਸੰਬੰਧਿਤ ਇੱਕ ਪੋਸਟ ਆ ਜਿਹੜੀ ਉਹ ਪਾਈ ਆ, ਜਿਹਦੇ ਵਿੱਚ ਉਹਨੇ ਕਿਹਾ ਕਿ ਇੱਥੇ ਇਸ ਤਰੀਕੇ ਦਾ ਕੈਂਪ ਆ ਜਿਹੜਾ ਉਹ ਚੱਲ ਰਿਹਾ ਹੈ ਔਰ ਇਸ ਕੈਂਪ ਦੇ ਵਿੱਚ ਲੋਕਾਂ ਨੂੰ ਜਿਹੜਾ ਵਾ ਉਹ ਅ, ਬਹੁਤ ਸਾਰੇ ਸਮਾਨ ਦੀ ਜ਼ਰੂਰਤ ਆ, ਜਿੱਦਾਂ ਕੱਪੜਿਆਂ ਦੀ, ਹੋਰ ਦਵਾਈਆਂ ਦੀ। ਤਾਂ ਉਹਦੇ ਨਾਲ ਸੰਬੰਧਿਤ ਉਹਨੇ ਕੀ ਕੀਤਾ ਆ ਕਿ ਥੱਲੇ ਆਪਦਾ ਇੱਕ ਸਕੈਨਰ ਵੀ ਪਾਇਆ ਆ ਕਿ ਇਸ ਸਕੈਨਰ ਦੇ ਵਿੱਚ ਜਿਹੜਾ ਵਾ ਉਹ ਇਸ ਖਾਤੇ ਦੇ ਵਿੱਚ ਪੈਸੇ ਪਾ ਦਿੱਤੇ ਜਾਣ। ਤਾਂ ਅਸੀਂ ਸਾਰੇ ਆਪ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਕਿਸੇ ਤੋਂ ਕਿਸੇ ਵੀ ਇੱਕ ਰੁਪਈਏ ਦੀ ਮਦਦ ਜਿਹੜੀ ਆ ਉਹ ਨਹੀਂ ਮੰਗਦੇ, ਕਿ ਜੇਕਰ ਤੁਸੀਂ ਰਾਸ਼ਨ ਦੀ ਸੇਵਾ ਕਰਨੀ ਆ ਉਹ ਤੁਸੀਂ ਸਕੂਲ ਦੇ ਵਿੱਚ ਆ ਕੇ ਕਰ ਸਕਦੇ ਹੋ, ਜਾਂ ਸਿੱਧੀ ਕਿਸੇ ਵੀ ਚੀਜ਼ ਦੀ ਕੋਈ ਸੇਵਾ ਵਾ ਜਿਹੜੀ ਉਹ ਤੁਸੀਂ ਨਿਭਾਉਣਾ ਚਾਹੁੰਦੇ ਹੋ, ਉਹ ਸਿੱਧਾ ਤੁਸੀਂ ਸਕੂਲ ਦੇ ਵਿੱਚ ਆਓ, ਇੱਥੇ ਜਿਹੜੀ ਸੇਵਾ ਵਾ ਉਹ ਕਰੋ। ਕਿਸੇ ਵੀ ਸਕੈਨਰ ਦੇ ਉੱਪਰ ਕਿਸੇ ਨੇ ਵੀ ਸਾਡੇ ਨਾਮ ਦੇ ਉੱਪਰ ਜਿਹੜਾ ਵਾ ਉਹ ਕੋਈ ਪੈਸੇ ਮੰਗਦਾ ਹੈ, ਕਿਰਪਾ ਕਰਕੇ ਉਹ ਪੈਸੇ ਆ ਜਿਹੜੇ ਉਹ ਨਾ ਦਿੱਤੇ ਜਾਣ। ਔਰ ਇਹ ਜਿਹੜਾ ਪੰਜਾਬ ਆਨਲਾਈਨ ਚੈਨਲ ਆ, ਅਸੀਂ ਇਹਦੇ ਉੱਪਰ ਜਿਹੜੀ ਆ ਉਹ ਰਿਪੋਰਟ ਵੀ ਕਰ ਰਹੇ ਆ, ਸਾਈਬਰ ਕ੍ਰਾਈਮ ਦੇ ਵਿੱਚ ਇਸ ਚੀਜ਼ ਨੂੰ ਦੇ ਰਹੇ ਆ ਕਿ ਸਾਡੇ ਨਾਮ ਦੇ ਉੱਪਰ ਜਿਹੜਾ ਵਾ ਉਹ- ਉਹ ਪੈਸੇ ਇਕੱਠੇ ਕੀਤੇ ਜਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।